ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Gurjeet Aujla ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Gurjeet Aujla ਮੁਰਦਾਬਾਦ, Gurjeet Aujla ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Gurjeet Gurjeet Aujla ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Gurjeet Aujla ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇੜਾ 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 ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Gurjeet Aujla ਹਾਏ ਹਾਏ, ਹਾਏ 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 ਹਾਏ। Gurjeet Aujla ਹਾਏ ਹਾਏ, ਹਾਏ ਹਾਏ ਹਾਏ।
Amritsar ਦੇ ਕਾਂਗਰਸ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਦਾ ਅੱਜ ਐਸਸੀ ਸਮਾਜ ਵੱਲੋਂ ਜੋ ਹੈ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਐਸਸੀ ਸਮਾਜ ਵੱਲੋਂ ਜੋ ਹੈ, ਵਾਲਮੀਕੀ ਸਮਾਜ ਵੱਲੋਂ ਜੋ ਹੈ ਉਹ ਵਾਲਮੀਕੀ ਚੌਂਕ ਦੇ ਵਿੱਚ ਜਿਹੜਾ ਹੈ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਬੀਤੇ ਸਮੇਂ ਇੱਕ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਅੱਜ ਵਾਲਮੀਕੀ ਸਮਾਜ ਵੱਲੋਂ ਇਸ ਦਾ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੇ ਨੇਤਾ ਵੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜਿੱਥੇ ਚੋਣਾਂ ਦਾ ਮਾਹੌਲ ਪੂਰਾ ਗਰਮਾਇਆ ਹੋਇਆ ਹੈ, ਉੱਥੇ ਹੀ ਹੁਣ ਲਗਾਤਾਰ ਹੀ ਜੋ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਗੁਰਜੀਤ ਸਿੰਘ ਔਜਲਾ ਕੋਲ ਵੱਲੋਂ ਜੋ ਬਿਆਨ ਦੱਸਿਆ ਜਾ ਰਿਹਾ, ਉਸ ਨੂੰ ਲੈ ਕੇ ਮਾਫੀ ਜਿਹੜੀ ਹੈ ਉਹ ਜ਼ਰੂਰ ਵਾਲਮੀਕੀ ਤੀਰਥ ਤੇ ਜਾ ਕੇ ਮੰਗ ਲਿੱਤੀ ਗਈ ਸੀਗੀ, ਲੇਕਿਨ ਉਸ ਜਗ੍ਹਾ ਤੇ ਬਾਅਦ 'ਚ ਉਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਸੀਗੀ ਉਹ ਵੀ ਸੁਣਾਈ ਗਈ ਸੀ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਵਾਲਮੀਕੀ ਸਮਾਜ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ Amritsar ਦੇ ਵਿੱਚ ਜੋ ਹੈ ਉਹ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਗੁਰਜੀਤ ਸਿੰਘ ਔਜਲਾ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ। ਰਮਨ ਜੀ, ਕੀ ਕਹਿਣਾ ਚਾਹੋਗੇ ਗੁਰਜੀਤ ਸਿੰਘ ਔਜਲਾ ਵੱਲੋਂ ਜੋ ਟਿੱਪਣੀ ਕੀਤੀ ਗਈ ਸੀਗੀ ਵਾਲਮੀਕੀ ਸਮਾਜ ਨੂੰ ਲੈ ਕੇ?
ਦੇਖੋ ਜੀ, Gurjeet Aujla ਨੂੰ ਕੋਈ ਵੀ ਅਧਿਕਾਰ ਨਹੀਂ ਹੈਗਾ ਕਿ ਸਾਡੇ ਸਮਾਜ ਵਾਸਤੇ ਜਾਂ ਸਾਡੇ ਉਹਦੇ ਭਾਈਚਾਰੇ ਜਿਹੜੇ ਹੈਗੇ ਵਾਲਮੀਕੀ ਸਮਾਜ ਬਾਰੇ ਕੋਈ ਵੀ ਟਿੱਪਣੀ ਕੀਤੀ ਜਾਵੇ। ਸਿਰਫ ਸਿਰਫ ਐਸਸੀ ਸਮਾਜ ਬਾਰੇ ਨਹੀਂ, ਕਿਸੇ ਵੀ ਸਮਾਜ ਬਾਰੇ। ਗਰੀਬ ਹੋਣਾ ਕੋਈ ਗੁਨਾਹ ਨਹੀਂ ਹੈਗਾ। ਉਹਨੇ ਗਰੀਬਾਂ ਵਾਸਤੇ, ਦਲਿਤਾਂ ਵਾਸਤੇ ਔਰ ਐਸਸੀ ਸਮਾਜ ਵਾਸਤੇ ਜਿਹੜੀ ਟਿੱਪਣੀ ਕੀਤੀ ਹੈ, ਉਹਨੂੰ ਸਾਰਾ ਹਿੰਦੁਸਤਾਨ ਕੰਡੈਮ ਕਰਦਾ ਔਰ ਉਸ ਨੂੰ ਕੋਈ ਹੱਕ ਨਹੀਂ ਹੈ। ਉਹਦੀ ਸਜ਼ਾ ਆਮ ਪਬਲਿਕ ਇਲੈਕਸ਼ਨਾਂ ਵਿੱਚ ਦੇ ਕਰੇਗੀ।
ਲੇਕਿਨ ਡਾਕਟਰ ਐਡਵੋਕੇਟ ਸਾਹਿਬ, ਕੀ ਲੱਗਦਾ ਨਹੀਂ ਆ ਰਮਨ ਜੀ ਕਿ ਉਹਨਾਂ ਵੱਲੋਂ ਮਾਫੀ ਵੀ ਮੰਗ ਲਿੱਤੀ ਗਈ ਸੀ, ਧਾਰਮਿਕ ਸਜ਼ਾ ਵੀ ਜਿਹੜੀ ਸੀ ਵਾਲਮੀਕੀ ਤੀਰਥ ਵੱਲੋਂ ਲਗਾ ਦਿੱਤੀ ਗਈ ਸੀ, ਕੀ ਲੱਗਦਾ ਨਹੀਂ ਇੰਨਾ ਜੈਨੂਅਨ ਸੀਗਾ? ਕੀ ਕਾਰਨ ਕੀ ਸਮਝਦੇ ਹੋ ਉਹਨਾਂ ਨੂੰ?
ਸਰ, ਉਹਨਾਂ ਨੇ ਇਹ ਜਿਹਾ ਅਪਰਾਧ ਕੀਤਾ ਕਿ ਇਹ ਮਾਫੀ ਯੋਗ ਹੈ ਹੀ ਨਹੀਂ ਹੈ। ਇੱਕ ਵਾਰੀ ਮੂੰਹ 'ਚ ਆਵਾਜ਼ ਨਿਕਲੀ ਹੋਈ ਜਾਂ ਕਤਲ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਅਸੀਂ ਮਾਫੀ ਮੰਗ ਲਈ, ਉਸ ਤੋਂ ਬਾਅਦ ਕਤਲ ਦੀ ਸਾਨੂੰ ਮਾਫੀਨਾਮਾ ਦੇ ਦਿੱਤਾ ਜਾਵੇ। ਸਾਰੇ ਸਮਾਜ ਨੂੰ ਉਹਨੇ, ਐਸਸੀ ਸਮਾਜ ਨੂੰ, ਭਾਈਚਾਰੇ ਨੂੰ ਗਾਲੇ ਗਾਲਾਂ ਦਿੱਤੀਆਂ, ਉਹਨੇ ਗਰੀਬੀ ਨੂੰ ਗਾਲਾਂ ਦਿੱਤੀਆਂ। ਉਹ ਸ਼ਾਹੂਕਾਰ ਹੋਏਗਾ, ਆਪਣੇ ਘਰ ਹੋਏਗਾ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਗਰੀਬੀ ਭਾਈਚਾਰੇ ਨੂੰ ਜਾਂ ਐਸਸੀ ਸਮਾਜ ਨੂੰ ਜਾਂ ਕਿਸੇ ਵੀ ਸਮਾਜ ਨੂੰ, ਅੱਜ ਉਹ ਐਸਸੀ ਸਮਾਜ ਨੂੰ ਕਹਿ ਰਿਹਾ, ਗਲਤ ਕਹਿ ਰਿਹਾ, ਕੱਲ੍ਹ ਨੂੰ ਕਿਸੇ ਵੀ ਸਮਾਜ ਨੂੰ ਕਹੇਗਾ। ਇਹੋ ਜਿਹੇ ਬੰਦੇ ਦੀ ਉਹਦਾ ਕਹਿੰਦੇ ਆਮ ਆਦਮੀ ਦੇ ਵਿੱਚ ਔਰ ਉਹਦਾ ਕਹਿੰਦੇ ਸਮਾਜ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਹੈਗੀ ਹੈ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਇਹੋ ਜਿਹੇ ਬੰਦੇ ਨੂੰ ਉਹਦਾ ਕਹਿੰਦੇ ਅੰਮ੍ਰਿਤਸਰ ਤੋਂ ਬਾਹਰ ਨਹੀਂ, ਉਹਨੂੰ ਇੱਥੋਂ ਇੰਡੀਆ ਤੋਂ ਬਾਹਰ ਹੀ ਭੇਜਣਾ ਚਾਹੀਦਾ।
ਚੋਣਾਂ ਦਾ ਮਾਹੌਲ ਚੱਲਦਾ, ਕੀ ਲੱਗਦਾ ਨਹੀਂ ਚੋਣ ਸਟੰਟ ਨਹੀਂ ਲੱਗਦਾ ਪਿਆ ਤੁਹਾਨੂੰ?
ਸਰ, ਇਹ ਚੋਣਾਂ ਦਾ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ। ਜਿਹੜਾ ਗਲਤ ਗੱਲ ਕਰੇਗਾ, ਕਿਸੇ ਵੀ ਟਾਈਮ ਗਲਤ ਗੱਲ ਕਰੇਗਾ, ਉਹਨੂੰ ਠੀਕ ਟਾਈਮ ਤੇ ਜਵਾਬ ਦਿੱਤਾ ਜਾਏਗਾ।
ਬਿਲਕੁਲ, ਜਿਹੜਾ ਹੈ ਪ੍ਰੋਟੈਸਟ ਜਿਹੜਾ ਹੈ, ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਰ, ਕੀ ਕਹਿਣਾ ਚਾਹੋਗੇ ਜੋ ਗੁਰਜੀਤ ਸਿੰਘ ਔਜਲਾ ਵੱਲੋਂ ਬਿਆਨ ਦਿੱਤਾ ਗਿਆ, ਬੇਸ਼ੱਕ ਉਹਨਾਂ ਵੱਲੋਂ ਮਾਫੀ ਮੰਗ ਲਿੱਤੀ ਗਈ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਫਰਸਟ ਓਪੀਨੀਅਨ ਕੀ ਹੈ ਤੁਹਾਡਾ ਕਿ ਜਿਹੜਾ ਅੱਜ ਤੁਸੀਂ ਪੁਤਲਾ ਵੀ ਫੂਕ ਰਹੇ ਹੋ, ਕੀ ਕਾਰਨ ਕੀ ਸਮਝਦੇ ਹੋ ਇਸ ਪਿੱਛੇ ਜੀ?
ਦੇਖੋ, ਅ, ਸਾਡਾ ਭਾਰਤ ਬਾ- ਇੱਕ ਸੈਕੂਲਰ ਦੇਸ਼ ਹੈ।
ਜੀ।
ਇੱਥੇ ਸਾਰੇ ਧਰਮਾਂ ਦਾ ਸਤਿਕਾਰ ਹੈ। ਜਿਹੜੇ ਭਾਰਤੀ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ, ਜਿਹਦੇ ਸਾਡੇ ਅ, ਪੰਡਿਤ ਜਵਾਹਰ ਲਾਲ ਨਹਿਰੂ ਵੀ ਮੈਂਬਰ ਸਨ, ਅ, ਸਰਦਾਰ ਪਟੇਲ ਵੀ ਮੈਂਬਰ ਸਨ ਔਰ ਸੰਵਿਧਾਨ ਡਰਾਫਟਿੰਗ ਕਮੇਟੀ ਦੇ ਬਾਬਾ ਸਾਹਿਬ ਅੰਬੇਡਕਰ ਚੇਅਰਮੈਨ ਸਨ ਔਰ ਸੰਵਿਧਾਨ ਸਭਾ ਦੇ ਪਾਰਲੀਮੈਂਟ ਦੇ ਪ੍ਰਧਾਨ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਜੀ ਸਨ। ਸਾਰੇ ਲੋਕਾਂ ਨੇ ਮਿਲ ਕੇ ਸੰਵਿਧਾਨ ਬਣਾਇਆ ਔਰ ਸੰਵਿਧਾਨ ਦੇ ਵਿੱਚ ਸਾਰੇ ਧਰਮਾਂ ਨੂੰ, ਸਾਰੀਆਂ ਜਾਤਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ, ਜਿਹਦੇ 'ਚ ਸੱਤ ਧਰਮ ਰਜਿਸਟਰਡ ਹੈ: ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਪਾਰਸੀ ਔਰ ਜੈਨ। ਤਾਂ ਉਹ ਧਰਮਾਂ ਦੇ ਵਿੱਚ ਇੱਕ ਧਾਰਾ ਬਣੀ ਹੈ ਆਰਟੀਕਲ ਦੋ ਸੌ ਪਚਾਨਵੇਂ, ਤਾਂ ਉਹ ਧਰਮਾਂ ਦਾ ਸਤਿਕਾਰ ਔਰ ਜਾਤੀਆਂ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਤੋ ਇਸ ਕਰਕੇ ਇਹ Gurjeet Aujla ਜੀ ਨੇ ਜੋ ਇੱਕ ਜਾਤੀ ਨੂੰ ਇੰਨੇ ਗੰਦੇ ਸ਼ਬਦਾਂ ਦੇ ਨਾਲ ਇੱਕ ਚੈਨਲ ਦੇ ਵਿੱਚ ਇੰਟਰਵਿਊ ਦਿੱਤਾ ਕਿ ਇਹ ਜਾਤੀ ਦੇ ਲੋਕ ਗੁ- ਲੁੱਟਾਂ ਖੋਹਾਂ ਕਰਦੇ ਆ, ਇਹ ਲੋਕ ਗਰੀਬ ਹੋਣ ਕਰਕੇ ਇਸ ਮਾੜੇ ਕਰਮਾਂ 'ਚ ਜਾਂਦੇ ਆ। ਯਾਰ, ਇਸ ਤਰ੍ਹਾਂ ਤਾਂ ਇੱਕ ਪ- ਮੁੜ- ਸੁਣਿਆ ਹੋਇਆ ਸਾਂਸਦ ਕਵੇ, ਕਿਆ ਉਹਨੂੰ ਦ- ਪਤਾ ਨਹੀਂ ਪੰਜਾਬ ਦਾ, ਉਹਨੂੰ ਇੰਡੀਆ ਦਾ ਪਤਾ ਨਹੀਂ ਵੀ ਇਹ ਸੰਵਿਧਾਨ ਇਹਦੀ ਇਜਾਜ਼ਤ ਨਹੀਂ ਦਿੰਦਾ? ਇਹ ਗੰਦੀ ਜਿਹੜੀ ਮਾਨਸਿਕਤਾ ਵਾ, ਜਿਹੜੀ ਉਹਨਾਂ ਦੀ ਸੋਚ ਹੈ, ਇਹ ਉਜਾਗਰ ਕਰਦੀ ਹੈ। ਤੇ ਇਸ ਕਰਕੇ ਅ, ਜਿਵੇਂ ਜਿਵੇਂ ਸਾਡੇ ਸਮਾਜ ਦੇ ਲੋਕਾਂ ਨੂੰ ਇਸ ਦਾ ਪਤਾ ਲੱਗਾ ਕਿ ਸਾਨੂੰ ਇਸ ਤਰ੍ਹਾਂ ਇਸ ਐਮਪੀ ਨੇ ਕਿਹਾ, ਇਸ ਸਾਂਸਦ ਨੇ ਕਿਹਾ, ਤਿਵੇਂ ਤਿਵੇਂ ਲੋਕਾਂ ਦਾ ਰੋਸ ਜਾਗਿਆ। ਅੱਜ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਇਹ ਉਪਰਾ- ਉਪਰਾਲਾ ਕੀਤਾ ਹੈ ਕਿ ਤਾਂ ਕਿ ਕੋਈ ਹੋਰ ਐਸੀ ਗੰਦੀ ਹਰਕਤ ਨਾ ਕਰ ਸਕੇ, ਸਾਡੇ ਸਮਾਜ ਨੂੰ ਇਸ ਤਰ੍ਹਾਂ ਦੇ ਲਫ਼ਜ਼ਾਂ ਨਾਲ ਨਾ ਲ- ਉਹਨਾਂ ਵਾਸਤੇ ਇਸਤੇਮਾਲ ਕਰ ਸਕੇ। ਇਹਨਾਂ ਨੇ ਅੱਜ ਉਹਨਾਂ ਦਾ ਪੁਤਲਾ ਸਾੜਿਆ।
ਲੇਕਿਨ ਉਹਨਾਂ ਵੱਲੋਂ ਤਾਂ ਮਾਫੀ ਮੰਗ ਲਿੱਤੀ ਗਈ ਸੀ ਤੇ ਵਾਲਮੀਕ ਤੀਰਥ 'ਚ ਕੁਝ ਲੋਕ ਸੀਗੇ, ਉਹਨਾਂ ਵੱਲੋਂ ਮਾਫ ਵੀ ਕਰ ਦਿੱਤਾ ਗਿਆ ਸੀ।
ਅ, ਭ- ਭਾਰਤ ਦੇ ਅੰਦਰ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤੀਆਂ ਹੈ।
ਜੀ।
ਤੋ ਹਰ ਜਾਤੀ ਦੇ ਲੱਖ ਲੱਖ ਅ, ਧਰਮ ਸਥਾਨ ਹੈ, ਅਲੱਗ-ਅਲੱਗ ਉਹਨਾਂ ਦੀਆਂ ਸੁਸਾਇਟੀਆਂ ਹੈ, ਜਿਹਦੇ 'ਚ ਵਾਲਮੀਕੀ ਵੀ ਹੈ, ਰਵਿਦਾਸੀ ਵੀ ਹੈ, ਮਜਬੀ ਵੀ ਹੈ, ਕਬੀਰਪੰਥੀ ਵੀ ਹੈ, ਜਲਾਇਆ ਵੀ ਹੈ, ਮਹਾਸ਼ਾ ਵੀ ਹੈ। ਤੋ ਜਿਸ ਜਿਸ ਤਰ੍ਹਾਂ ਜਿਸ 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 ਨੂੰ ਪਤਾ ਲੱਗਦਾ ਹੈ ਕਿ ਵੀ ਇਦਾਂ ਦੀ ਗੱਲ ਹੋਈ ਹੈ, ਤਾਂ ਉਹਨਾਂ ਨੂੰ ਨਹੀਂ ਪਤਾ ਵੀ ਇਦਾਂ ਦਾ ਕੋਈ ਮਾਫੀਨਾਮਾ ਹੋ ਚੁੱਕਿਆ ਹੈ। ਤਾਂ ਇਸ ਕਰਕੇ ਉਹਨਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਇਸ ਕਰਕੇ ਪੁਤਲਾ ਸਾੜਿਆ ਗਿਆ, ਇਸ ਵੇਲੇ ਆਪਣਾ ਰੋਸ ਪ੍ਰਗਟ ਕੀਤਾ ਗਿਆ।
ਕੀ ਲੱਗਦਾ ਨਹੀਂ ਸਿਆਸਤ ਅ, ਸਿਆਸੀ ਸਟੰਟ ਨਹੀਂ ਲੱਗਦਾ ਪਿਆ? ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਦੇ ਅ, ਜਿਹੜਾ ਹੈਗਾ ਆ ਅ, ਲੋਕ ਸਭਾ ਦਾ ਉਮੀਦਵਾਰ, ਉਹਦਾ ਪੁਤਲਾ ਫੂਕਣਾ, ਤੁਹਾਨੂੰ ਲੱਗਦਾ ਨਹੀਂ ਸਿਆਸਤ ਤੋਂ ਪ੍ਰੇਰਿਤ ਨਹੀਂ ਲੱਗ ਰਿਹਾ?
ਨਹੀਂ ਨਹੀਂ, ਸਿਆਸੀ ਪਾਰਟੀ ਦਾ, ਹੁਣ ਸਾਡੀ ਪਾਰਟੀ ਤੇ ਸੈਕੂਲਰ ਹੈ, ਇਹਦੇ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਪਾਰਸੀ ਔਰ ਜੈਨੀ ਸਭ ਮਿਲ ਕੇ ਕੰਮ ਕਰਦੇ ਆ।
ਤੇ ਕਾਂਗਰਸ 'ਚ ਵੀ ਕਾਂਗਰਸ 'ਚ ਵੀ ਤੇ ਹੋਣਗੇ ਜੀ ਸਾਰੇ ਪਾ- ਸਾਰੀ ਬ- ਜਾਤੀ ਬਰਾਦਰੀ ਵਾਲੇ ਹੋਣਗੇ ਵਿੱਚ।
ਹੁਣ ਇਹ ਜਿਹੜਾ ਐਸੀ ਦੇਖੋ, ਹੋ ਸਕਦਾ ਕਾਂਗਰਸੀਆਂ ਨੂੰ ਨਾ ਗੁੱਸਾ ਲੱਗਾ ਹੋਵੇ, ਐਸਸੀ ਸਮਾਜ ਦੇ ਬੰਦਿਆਂ ਨੂੰ, ਜਿਹੜਾ ਉਹਦਾ ਅ, ਕੋਈ ਸਾਥ ਦੇ ਗਏ ਜਾਂ ਕੀ ਚੱਕਰ ਬਣ ਗਿਆ, ਲੇਕਿਨ ਇਹਦੇ 'ਚ ਸੈਕੂਲਰ ਪਾਰਟੀ ਹੈ ਔਰ ਇੱਕ ਸਾਡਾ ਵਰਗ ਐਸਸੀ ਵਿੰਗ, ਉਹਨੇ ਸਾੜਿਆ, ਨਾ ਕਿ ਸਾਰੀ ਆਮ ਆਦਮੀ ਪਾਰਟੀ ਨੇ ਸਾੜਿਆ। ਤੇ ਸਾਰੇ ਇੱਥੇ ਇਕੱਠੇ ਹੋ ਜਾਂਦੇ, ਕੋਈ ਸਾਡਾ ਜ਼ਿਲ੍ਹਾ ਅ, ਜਨਰਲ ਵਾਲਾ ਜ਼ਿਲ੍ਹਾ ਪ੍ਰਧਾਨ ਹੁੰਦਾ, ਦੂਜਾ ਜਿੰਦਾ, ਫਿਰ ਤਾਂ ਕਹਿੰਦੇ ਆਮ ਆਦਮੀ ਪਾਰਟੀ ਰਾਜਨੀਤੀ ਕਰ ਰਹੀ ਹੈ। ਇਹ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਜੀ ਦਾ ਪ੍ਰੋਗਰਾਮ ਹੈ, ਉਹਨਾਂ ਨੂੰ ਉਹਨਾਂ ਨੇ ਰੋਸ ਪ੍ਰਗਟ ਕੀਤਾ। ਤਾਂ ਅਸੀਂ ਇਹਦੇ ਨਾਲ ਜਿੰਨੇ ਵੀ ਲੋਕ ਆਏ ਸਾਰੇ ਐਸਸੀ ਹੈ। ਇਹ ਐਸਸੀ ਵਿੰਗ ਨੇ ਇਹਦਾ ਰੋਸ ਪ੍ਰਗਟ ਕਰਕੇ ਪੁਤਲਾ ਸਾੜਿਆ।
ਬਿਲਕੁਲ, ਐਸਸੀ ਵਿੰਗ ਵੱਲੋਂ ਜਿਹੜਾ ਹੈ ਰੋਸ਼ ਜਿਹੜਾ ਹੈ ਜ਼ਾਹਿਰ ਕੀਤਾ ਗਿਆ ਹੈ। ਡਾਕਟਰ ਭੈੜਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਹੈ ਅ, Amritsar ਦੇ ਜਿਹੜੇ ਕਾਂਗਰਸ ਤੋਂ ਉਮੀਦਵਾਰ ਨੇ ਗੁਰਜੀਤ ਸਿੰਘ ਔਜਲਾ ਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ ਜੀ, ਸਭ ਤੋਂ ਪਹਿਲਾਂ ਗੁਰਜੀਤ ਸਿੰਘ ਔਜਲੇ ਦੀ ਜਿਹੜੀ ਦੋ ਤਿੰਨ ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਹੈ, ਉਹ ਵੀਡੀਓ ਨੂੰ ਵੇਖ ਕੇ ਸਾਡੇ ਮਨ ਨੂੰ ਇੰਨੀ ਠੇਸ ਪਹੁੰਚੀ ਹੈ ਕਿ ਸਾਡੇ ਸਮਾਜ ਦੇ ਪ੍ਰਤੀ ਜਿਹੜੀ ਉਹਦੀ ਇੰਨੀ ਘਿਰਨਾ ਵਾ ਕਿ ਜਿਹੜੇ ਖੋਹਾਂ ਕਰਦੇ ਨੇ, ਨਸ਼ਾ ਕਰਦੇ ਨੇ, ਕੋਈ ਦਲਿਤ ਸਮਾਜ ਤੋਂ ਨਹੀਂ, ਹੋਰ ਸਮਾਜ ਦੇ ਲੋਕ ਹੀ ਕਰਦੇ ਨੇ। ਸਾਡੇ ਸਮਾਜ ਨੂੰ ਕਿਉਂ ਇਹਦਾ ਨਿਸ਼ਾਨਾ ਬਣਾਇਆ ਜਾ ਰਿਹਾ? ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਇਹਦੇ ਉੱਤੇ, ਗੁਰਜੀਤ ਔਜਲੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਜਿਹੜਾ ਉਹ ਦਰਜ ਕੀਤਾ ਜਾਵੇ।
ਲੇਕਿਨ ਉਹਨਾਂ ਵੱਲ ਤਾਂ ਮਾਫੀ ਮੰਗ ਲਿੱਤੀ ਗਈ। ਬਹੁਤ ਪੁਰਾਣੀ ਵੀਡੀਓ ਹੈ, ਜਿਹੜੀ ਪੁਰਾਣੀ ਵੀਡੀਓ ਜਿਹੜੀ ਆ ਵਾਇਰਲ ਹੋਈ ਹੈ। ਕੀ ਲੱਗਦਾ ਨਹੀਂ ਕਿ ਜੇ ਮਾਫੀ ਇੱਕ ਵਰਗ ਨੇ ਦੇ ਦਿੱਤੀ ਤੇ ਦੂਸਰੇ ਵਰਗ ਨੂੰ ਉਹਨਾਂ ਗੱਲਬਾਤ ਕਰ ਲੈਣੀ ਚਾਹੀਦੀ ਸੀਗੀ? ਕਿਉਂਕਿ ਵਾਲਮੀਕੀ ਤੀਰਥ ਉਹਨਾਂ ਵੱਲੋਂ ਮਾਫੀ ਮੰਗੀ ਗਈ, ਸਜ਼ਾ ਵੀ ਲੱਗੀ ਸੀਗੀ ਉਹਨਾਂ ਨੂੰ।
ਦੇਖੋ, ਗੱਲ ਇਹ ਹੈ ਜੀ, ਜਿਹੜਾ ਦਲਿਤ ਸਮਾਜ ਹੈ ਉਹ ਇਕੱਲੇ ਵਾਲਮੀਕੀਆਂ ਦਾ ਨਹੀਂ। ਦਲਿਤ ਸਮਾਜ ਦੇ ਵਿੱਚ ਵਾਲਮੀਕੀ ਨੇ, ਮਜ਼੍ਹਬੀ ਸਿੱਖ ਨੇ, ਭਗਤ ਨੇ, ਮਾਹੀਏ ਨੇ, ਚਮਾਰ ਨੇ। ਕਿ ਇਹਦਾ ਮਤਲਬ ਉਹ ਸਿਰਫ ਜਿਹੜਾ ਉਹ ਦਲਿਤ ਸਮਾਜ ਜਿਹੜਾ ਉਹ ਵਾਲਮੀਕੀ ਸਮਾਜ ਨੂੰ ਕਹਿੰਦੇ ਆ? ਇਹ ਸਮਾਜ ਨੂੰ ਤੋੜਨ ਦੀ ਸਾਜ਼ਿਸ਼ ਹੈ, ਇਹ ਸਮਾਜ ਨੂੰ ਤੋੜਨ ਦੀ ਸਾਜ਼ਿਸ਼ ਹੈ। ਅਸੀਂ ਭਗਵੰਤ ਮਾਨ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਕੋ, ਗ੍ਰਹਿ ਮੰਤਰੀ ਵੀ ਨੇ, ਉਹਨਾਂ ਨੂੰ ਅਪੀਲ ਕਰਦੇ ਆ ਔਰ ਅਸੀਂ ਇਹ ਮੁੱਦਾ ਨੂੰ ਛੱਡਣਾ ਨਹੀਂ। ਅਸੀਂ ਉੱਤੇ ਜਿੰਨ ਤੱਕ ਪਰਚਾ ਦਰਜ ਨਹੀਂ ਹੋਇਆ ਦੋ ਸੌ ਪਚਾਨਵੇਂ ਦਾ, ਉਹਨਾਂ ਤੱਕ ਨੂੰ ਛੱਡਣਾ ਨਹੀਂ ਹੈਗਾ।
ਲੇਕਿਨ ਸਿਆਸੀ ਲਾਅ ਨਹੀਂ ਲੱਗਦਾ? ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੋ, ਮ, ਲ- ਚ- ਲੰਮੇ ਚਿਰ ਤੋਂ ਤੁਸੀਂ ਪਾਰਟੀ ਦੇ ਪਲੇਟਫਾਰਮ ਤੇ ਵੀ ਕੰਮ ਕਰਦੇ ਹੋ, ਕੀ ਲੱਗਦਾ ਨਹੀਂ ਸਿਆਸਤ ਖੇਲੀ ਜਾਂਦੀ ਇਲੈਕਸ਼ਨ ਦੇ ਟਾਈਮ ਦੇ ਉੱਤੇ? ਜਿਹੜੀ ਆ ਚੀਜ਼ਾਂ ਤੁਸੀਂ ਕਰ ਰਹੇ ਹੋ, ਪ੍ਰੋਟੈਸਟ ਕਰ ਰਹੇ ਹੋ, ਇਹ ਪਹਿਲਾਂ ਵੀ ਕੀਤੀਆਂ ਜਾ ਸਕਦੀਆਂ ਸਨ।
ਐਕਚੁਅਲੀ ਗੱਲ ਹੈ ਜੀ, ਵੀਡੀਓ ਮੈਂ ਆਪਾਂ ਕੱਲ ਵੇਖੀ ਹੈ।
ਲੇਕਿਨ ਉਹ ਮੁੱਦਾ ਤੇ ਬਹੁਤ ਪੁਰਾਣਾ ਸੀਗਾ ਤੇ ਬਹੁਤ
ਭਾਈ ਸਾਹਿਬ, ਵੀਡੀਓ ਕੱਲ ਦੇਖੀ ਏ, ਕੱਲ ਵੀਡੀਓ ਵੇਖੀ ਏ ਤੇ ਦੇਖੋ, ਜਦੋਂ ਜੇ ਸਾਡੇ ਸਮਾਜ ਤੋਂ ਆਪਾਂ ਪਾਰਟੀ ਬਾਅਦ ਚ, ਪਹਿਲਾਂ ਸਮਾਜ ਦੇ ਬੰਦੇ ਆ।
ਫਿਰ ਗੱਲਾਂ ਦੇ ਵਿੱਚੋਂ ਲਾਹ ਕੇ ਕਰਨਾ ਚਾਹੀਦਾ ਹੈ ਨਾ ਪ੍ਰੋਟੈਸਟ।
ਕਿਉਂ ਜੀ, ਆਪਾਂ ਜੇ ਆਮ ਆਦਮੀ ਪਾਰਟੀ ਵੱਲੋਂ ਇਹ ਪ੍ਰੋਟੈਸਟ ਕੀਤਾ ਹੈ,
ਕਹਿੰਦੇ ਕਿ ਪ- ਸਮਾਜ ਪਹਿਲਾਂ ਤੇ ਪਾਰਟੀ ਬਾਅਦ।
ਤੇ ਦੇਖੋ, ਜਿਹੜੇ ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਕਰਦੇ ਆ, ਕਿਉਂਕਿ ਜੇ ਸਾਡੀ ਸਰਕਾਰ ਹੈ, ਸਾਡੀ ਸਰਕਾਰ ਦੇ ਵਿੱਚ ਵੀ ਇਹ ਹਾਲ ਹੋਣ ਡਿਆ ਦਲਿਤਾਂ ਦਾ, ਤੇ ਤੁਸੀਂ ਜੇ ਸਰਕਾਰ ਨਾਲ ਫਿਰ ਕੀ ਹਾਲ ਹੋਵੇ? ਅਸੀਂ ਇਸ ਵਾਸਤੇ ਭਗਵੰਤ ਮਾਨ ਸਾਹਿਬ ਨੂੰ ਇਹ ਅਪੀਲ ਕਰਦੇ ਆ ਕਿ ਇਹ ਜਿਹੜਾ ਗੁਰਜੀਤ ਸਿੰਘ ਮੈਂਬਰ ਪਾਰਲੀਮੈਂਟ ਹੈ, ਇਹ ਤੇ ਦੋ ਸੌ ਪਚਾਨਵੇਂ ਦਾ ਜਿਹੜਾ ਪਰਚਾ ਦਰਜ ਕੀਤਾ ਜਾਵੇ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਲੰਮੇ ਚਿਰ ਤੋਂ ਤੁਸੀਂ ਸਿਆਸਤਦਾਨ ਨੂੰ ਤੁਸੀਂ ਵੀ ਦੇਖਦੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਆਈ ਮੈਂ ਬਲਦੇਵ ਸਿੰਘ ਵਡਾਲੀ
ਜੀ,
ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਐਸਸੀ ਵਿੰਗ।
ਜੀ।
ਦੇਖੋ ਜੀ, ਜਿਸ ਤਰ੍ਹਾਂ ਡਾਕਟਰ ਇੰਦਰਪਾਲ ਜੀ ਕਹਿ ਰਹੇ ਨੇ ਕਿ ਕੱਲ੍ਹ ਹੀ ਅਸੀਂ ਵੇਖੀ ਹੈ ਨਾ, ਕੱਲ੍ਹ ਹੀ ਗੱਲ ਕੀਤੀ ਹੈ ਵੀ ਆਹ ਵੇਖੋ, ਇੱਕ ਵੀਡੀਓ ਚੱਲ ਵਾਇਰਲ ਹੋਈ ਹੈ, ਵੀਡੀਓ ਵਾਇਰਲ ਹੋਈ ਹੈ ਕਿ ਐਸਸੀ ਸਮਾਜ ਨੂੰ ਸਿਰਫ ਟਾਰਗੇਟ ਕੀਤਾ ਜਾ ਰਿਹਾ ਵੀ ਇਹਨਾਂ ਦੇ ਬੱਚੇ ਜਿਹੜੇ ਉਹੀ ਨੇ ਚੋਰ, ਉਹੀ ਨੇ ਛੁਰੀਬਾਜ਼, ਉਹੀ ਪਾਕਟ ਮਾਰ ਨੇ, ਉਹੀ ਲੁੱਟਾਂ ਖੋਹਾਂ ਕਰਨ ਵਾਲੇ ਨੇ। ਪਰ ਇਹ ਤੇ ਬਹੁਤ ਮਾੜੀ ਗੱਲ ਹੈ। ਉਹ ਇੱਕ ਵਰਗ ਹੈ, ਉਹ ਗਰੀਬ ਵਰਗ ਹੈ, ਉਹ ਕਿਸੇ ਕਾਸਟ ਦਾ ਵੀ ਹੋ ਸਕਦਾ, ਉਹਦੇ ਨਾਲ ਕਾਸਟ ਦਾ ਕੋਈ ਸੰਬੰਧ ਨਹੀਂ। ਗਰੀਬੀ ਹੈ, ਉਹ ਕਾਰਨ ਗਰੀਬੀ ਹੈ, ਅਨਪੜ੍ਹਤਾ ਹੈ, ਉਹ ਕਾਰਨ ਹੋ ਸਕਦਾ ਹੈ, ਉਹ ਕੋਈ ਜਾਤ ਦੇ ਨਾਲ ਜੁੜਿਆ ਨਹੀਂ ਹੋਣਾ ਹੈਗਾ ਉਹ। ਲੇਕਿਨ ਇਹ ਬੜੀ ਮਾੜੀ ਗੱਲ ਹੋਈ ਹੈ। ਅਸੀਂ ਇਹ ਵੀ ਚਾਹੁੰਦੇ ਹਾਂ ਭਗਵੰਤ ਮਾਨ ਸਾਹਿਬ ਨੂੰ, ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਹਾਂ ਕਿ ਵਾਕਈ ਉੱਤੇ ਜਿਹੜਾ ਪਰਚਾ ਉਹ ਦਰਜ ਹੋਣਾ ਚਾਹੀਦਾ ਵਾ।
ਮਾਫੀ ਕਿੱਦਾਂ ਮੰਗੀ ਜਾਵੇ? ਤੁਸੀਂ ਕਿਸ ਤਰ੍ਹਾਂ ਕਹਿਣਾ ਚਾਹੁੰਦੇ ਕਿ ਮਾਫੀ ਮੰਗੀ?
ਮਾਫੀ ਦਾ ਤੇ ਕੋਈ ਬਣਦਾ ਹੀ ਨਹੀਂ ਜੀ।
ਹੂੰ
ਆਪਾਂ ਕਿਸੇ ਨੂੰ ਮਾਰ, ਬੰਦਾ ਮਾਰ ਦਈਏ ਪਹਿਲਾਂ ਤੇ ਉਹਨੂੰ ਕਹੇ ਮਾਫੀ ਮੰਗ ਲੈ ਤਾਂ ਉਹ ਉਹਦਾ ਖਹਿੜਾ ਛੁੱਟ ਜੂਗਾ ਉਹਦਾ ਵੀ ਇਹ ਗਲਤੀ ਹੋ ਗਈ ਜੀ, ਇਹ ਗਲਤੀ ਹੋ ਗਿਆ ਹੋ ਗਿਆ।
ਕੀ
ਇੱਕ ਇੱਕ ਐਮਪੀ ਜਿਹੜਾ ਹੁੰਦਾ ਨਾ, ਐਮਪੀ ਹੁੰਦਾ ਇੱਕ ਬਹੁਤ ਹੀ ਉੱਚਾ ਅਹੁਦਾ ਹੁੰਦਾ, ਮੈਂਬਰ ਆਫ ਪਾਰਲੀਮੈਂਟ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਆ ਜਿਹਦੇ ਵਿੱਚ ਜਿਹਦਾ ਮੈਂਬਰ ਆ, ਉਹ ਜਿਹਦਾ ਮੈਂਬਰ ਆ, ਤੇ ਉਸ ਮੈਂਬਰ ਨੂੰ ਜਿਹੜਾ ਉਹ ਸ਼ਬਦਾਵਲੀ ਜਿਹੜੀ ਆਪਣੀ ਬੜੀ ਕੰਟਰੋਲ ਕਰਕੇ ਬੋਲਣਾ ਚਾਹੀਦਾ।
ਕੀ ਲੱਗਦਾ ਕਿ ਇਹਦੇ ਵਿੱਚ ਹੋਰ ਮੁੱਦਾ ਜਿਹੜਾ ਗਰਮਾਉਂਦਾ ਹੋਇਆ ਨਜ਼ਰ ਆਵੇਗਾ ਔਰ ਐਸੇ ਤਰ੍ਹਾਂ ਹੀ ਪ੍ਰੋਟੈਸਟ ਕੀਤੇ ਜਾਣਗੇ ਲਗਾਤਾਰ ਹੀ?
ਹੋ ਸਕਦਾ ਜੇ ਨਹੀਂ ਹੋਇਆ ਤਾਂ ਅੱਗੇ ਤੋਂ ਇਹ ਵੀ ਰਣਨੀਤੀ ਜਿਹੜੀ ਉਲੀਕੀ ਜਾਏਗੀ।
ਕਿਉਂ ਡਾਕਟਰ ਸਾਹਿਬ, ਪ੍ਰੋਟੈਸਟ ਕੀਤੇ ਜਾ ਸਕਦੇ ਹੋਰ? ਉਹਦਾ
ਦੇਖੋ, ਗੱਲ ਇਹ ਹੈ ਜੀ, ਕੱਲ ਹੀ ਆਮ ਆਦਮੀ ਪਾਰਟੀ ਦੇ ਸਾਡੇ ਆਫਿਸ 'ਚ ਇਹ ਗੱਲ ਹੋਈ, ਮੈਂ ਵੇਖੀ ਤਾਂ ਉਹਨਾਂ ਨੂੰ ਜਾ ਕੇ ਦੱਸੀ, ਤੇ ਅਸੀਂ ਇਹ ਸਾਡਾ ਮੁੱਦਾ ਸਾਰੇ ਪੰਜਾਬ 'ਚ ਲਿਆਵਾਂਗੇ, ਕਿਉਂਕਿ ਚੌਂਤੀ ਪਰਸੈਂਟ ਤੋਂ ਛਿਆਸੀ ਛੱਤੀ ਪਰਸੈਂਟ ਇਹ ਸ਼ੁਰੂ ਕਰਦੇ, ਜੇ ਇਹਨਾਂ ਦੀ ਇੱਥੇ ਇਹ ਸੋਚ ਹੈਗੀ ਤੇ ਗਾਂਹ ਕੀ ਹੋਏਗੀ?
ਤੁਹਾਡੇ ਤੁਹਾਡੇ ਨਾਲ ਅਲਾਈਅੰਸ ਵੀ ਹੈਗਾ ਜੇ ਕੇਂਦਰ ਦੇ ਵਿੱਚ, ਉਹ 'ਚ ਨਾ ਕਿਤੇ ਪੰਗਾ ਪੈ ਜੇ ਕੋਈ ਨਾ ਕੋਈ।
ਦੇਖੋ ਜੀ, ਅਲਾਈਅੰਸ ਜਿਹੜਾ ਉਹ ਕਿਤੇ ਹੋਰ ਹੋਏਗਾ, ਸਾਡੇ ਪੰਜਾਬ 'ਚ ਨਹੀਂ ਹੈਗਾ।
ਹੂੰ
ਤੇ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਪੰਜਾਬੀ ਹਾਂ। ਪੰਜਾਬੀ ਜਿਹੜੇ ਲੋਕ ਨੇ ਉਹ ਜਲ ਮਰਨ 'ਚ ਕਿਤੇ ਅੱਗੇ ਪਿੱਛੇ ਨਹੀਂ ਹਟਦੇ।
ਜਾਤੀ ਵਿਰੋਧੀ ਸ਼ਬਦ ਕੋਈ ਵੀ ਬੋਲੇਗਾ, ਵਿਰੋਧ ਉਹਦਾ ਹੋਏਗਾ ਜੀ।
ਸੋ ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਗੁਰਜੀਤ ਸਿੰਘ ਔਜਲਾ ਦਾ ਬੇਸ਼ੱਕ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਜ਼ਰੂਰਤ ਪਈ ਤਾਂ ਹੋਰ ਸੰਘਰਸ਼ ਤਿੱਖਾ ਕੀਤਾ ਜਾ ਸਕਦਾ। ਲੇਕਿਨ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਦੀ ਪੁਰਾਣੀ ਵੀਡੀਓ ਕੁਝ ਸਮੇਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਵੱਲੋਂ ਜਿਹੜਾ ਹੈ ਉਹ ਪ੍ਰਦਰਸ਼ਨ ਕਰਕੇ ਗੁਰਜੀਤ ਸਿੰਘ ਔਜਲਾ ਦਾ ਪੁਤਲਾ ਫੂਕਿਆ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਗੁਰਜੀਤ ਸਿੰਘ ਔਜਲਾ ਦਾ ਇਹ ਵਿਰੋਧ ਲਗਾਤਾਰ ਹੀ ਜਾਰੀ ਰਹੇਗਾ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi ਨੈਟਵਰਕ, ਅੰਮ੍ਰਿਤਸਰ ਸਾਹਿਬ।